ਜਗਰਾਉਂ ਦੇ ਬਲਾਕ ਸਿੱਧਵਾਂ ਬੇਟ ਦੇ ਨੇੜੇ ਵਗ ਰਹੇ ਸਤਲੁਜ ਦਰਿਆ ਦੇ ਵਿੱਚ ਪਾਣੀ ਸਿਖਰਾਂ ਤੇ ਹੋਣ ਕਰਕੇ ਜੋ ਆਸ-ਪਾਸ ਦੇ ਦਰਜਨਾਂ ਪਿੰਡਾਂ ਦੇ ਲੋਕ ਹਨ, ਉਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਕਿਤੇ ਹੜ੍ਹ ਹੀ ਨਾ ਆ ਜਾਵੇ। ਤੇ ਇਸ ਬੰਨ੍ਹ ਨੂੰ ਰੋਕਣ ਲਈ ਜਿੱਥੇ ਨੌਜਵਾਨਾਂ ਵੱਲੋਂ ਹਰ ਤਰ੍ਹਾਂ ਦੀ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਹੀ ਅ, ਜਗਰਾਉਂ ਦੀ ਹਲਕਾ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਵੱਲੋਂ ਹੜ੍ਹ ਪੀੜਤਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਰਾਹਤ ਸਮੱਗਰੀ ਵੀ ਪ੍ਰਦਾਨ ਕੀਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਸੰਕਟ ਦੀ ਘੜੀ 'ਚ ਸਾਨੂੰ ਰਾਜਨੀਤਿਕ ਪਾਰਟੀਆਂ ਤੋਂ ਉੱਠ ਕੇ, ਰਾਜਨੀਤਿਕ ਮੁੱਦਿਆਂ ਤੋਂ ਉੱਠ ਕੇ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕਰਨੀ ਚਾਹੀਦੀ ਹੈ।
ਨੂੰ ਭਰੋਸਾ ਦਵਾ ਰਹੇ ਹੋ ਸਰਕਾਰ ਵੱਲੋਂ?
ਅਸੀਂ ਲਗਾਤਾਰ ਜਿੱਦਾਂ ਦਾ ਬੰਨ੍ਹ ਥੋੜ੍ਹਾ ਜਿਹਾ ਚੜ੍ਹ ਰਿਹਾ, ਜਿੱਦਾਂ ਦੀ ਪਾਣੀ ਦੀ ਸਮੱਸਿਆ, ਮੈਂ ਤੇ ਮੇਰੀ ਸਮੁੱਚੀ ਟੀਮ ਤੇ ਇੱਥੋਂ ਦੇ ਲੋਕ, ਏਰੀਏ ਦੇ ਸਾਰੇ ਲੋਕ ਇਸ ਬੰਨ੍ਹ ਦੇ ਆਲੇ ਦੁਆਲੇ ਆ। ਅਸੀਂ ਨਹੀਂ, ਪਹਿਲਾਂ ਸਾਡਾ ਇਹ ਬੰਨ੍ਹ ਜਿੱਥੋਂ ਟੁੱਟਦਾ ਹੁੰਦਾ ਸੀ ਮੱਦੇਪੁਰ ਤੋਂ ਸੀ। ਜਦੋਂ ਤੇਈ ਦੇ ਵਿੱਚ ਹੜ੍ਹ ਆਏ ਆ, ਉਦੋਂ ਸਰਕਾਰ ਨੇ ਤੇਈ ਦੇ ਲੈਵਲ ਦੇ ਹਿਸਾਬ ਨਾਲ ਇੱਥੇ ਪੱਥਰ ਵਗੈਰਾ ਲਾਤੇ, ਜਿਹਦੇ ਨਾਲ ਥੋੜ੍ਹਾ ਈਜ਼ੀ ਹੋ ਗਿਆ ਸੀ। ਪਰ ਇਸ ਵਾਰ ਕੁਦਰਤ ਦੀ ਕਰੋਪੀ ਜ਼ਿਆਦਾ ਹੋਣ ਕਰਕੇ ਥੋੜ੍ਹੀ ਜਿਹੀ ਤੇ ਪਾਣੀ ਉੱਪਰ ਹੋ ਗਿਆ, ਜਿਹਦੇ ਲੋਕ ਵੀ ਚਿੰਤਤ ਆ। ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੀ ਹਾਂ ਉਸ ਯੂਥ ਦੇ ਮੁੰਡਿਆਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਥੇ ਟਰੈਕਟਰ ਚਲਾਇਆ। ਚਲੋ ਠੀਕ ਹੈ, ਜਿਹੜੇ ਸਭ ਤੋਂ ਪਹਿਲਾਂ ਆਏ ਉਹਨਾਂ ਨੇ ਇੱਥੇ ਦਰਖਤ ਵੱਢ ਵੱਢ ਕੇ ਲਾ ਰਹੇ ਆ, ਟਰੈਕਟਰ ਚਲਾ ਰਹੇ ਆ। ਦੂਸਰੀ ਗੱਲ, ਇੱਥੋਂ ਦੇ ਵਸਨੀਕ ਸਾਰੇ, ਅਸੀਂ ਸਰਕਾਰ ਵੱਲੋਂ ਕੱਲ੍ਹ ਏਡੀਸੀ ਸਾਹਿਬ ਆਏ, ਐਸਡੀਐਮ ਸਾਹਿਬ ਆਏ, ਜਿਹੜੀ ਜਿਹੜੀ ਇਹਨਾਂ ਨੇ ਗੱਲ ਕਹੀ, ਇਹਨਾਂ ਨੇ ਕਿਹਾ ਜੀ ਜੇਸੀਬੀ ਚਾਹੀਦੀ ਹੈ, ਉਹ ਪ੍ਰੋਵਾਈਡ ਕਰਵਾਤੀ। ਨਾਲ ਹੀ ਫਿਰ ਉੱਥੇ ਲੋੜ ਪਈ ਇਹਨਾਂ ਨੂੰ ਉੱਥੇ ਵੀ ਟੈਂਟ ਲਾਉਣਾ, ਟੈਂਟ ਲਵਾਤਾ। ਬਿਜਲੀ ਆਪਾਂ ਬਿਜਲੀ ਮਹਿਕਮੇ ਨੂੰ ਕਹਿ ਕੇ ਚਲਵਾਤੀ, ਰਾਤ ਦਿਨ ਰਾਤ ਚੱਲਣੀ ਚਾਹੀਦੀ ਹੈ। ਜੇਈ ਸਾਹਿਬ ਖੜ੍ਹੇ ਆ ਇੱਥੋਂ ਦੇ, ਜਿਹੜੇ ਇੱਥੇ ਦੇ ਮੌਕੇ ਤੇ ਡੇ ਨਾਈਟ ਇੱਥੇ ਡਿਊਟੀ ਕਰ ਰਹੇ ਆ, ਦੋ ਜਗ੍ਹਾ ਤੇ ਹੋਰ ਵੀ ਆ, ਉੱਧਰ ਵੀ ਚੱਲ ਜਾਂਦੇ ਆ। ਸਾਡੇ ਐਸਐਚਓ, ਸਾਡੇ ਜੈਤੋ ਸਾਹਿਬ।
ਸਥਿਤੀ ਸਥਿਤੀ ਕਿਵੇਂ ਕੰਟਰੋਲ ਚ ਹੈ ਜੀ ਫਿਲਹਾਲ ਇੱਥੇ ਲੋਕਾਂ ਦੀ?
ਫਿਲਹਾਲ ਕੰਟਰੋਲ 'ਚ ਆ। ਸਾਡਾ ਸਾਰਾ ਡਿਪਾਰਟਮੈਂਟ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਕਾਨੂੰਗੋ, ਜੇਈ ਸਾਹਿਬ, ਸਾਡੇ ਸਿਟੀ ਇੰਚਾਰਜ, ਐਸਐਚਓ, ਚੌਂਕੀ ਇੰਚਾਰਜ ਸਭ ਖੜ੍ਹੇ ਆ ਇੱਥੇ। ਐਸਡੀਐਮ ਸਾਹਿਬ, ਏਡੀਸੀ ਸਾਹਿਬ ਆਪ ਕੰਟਰੋਲ 'ਚ।
ਲੋਕ ਜਿਵੇਂ ਘਬਰਾ ਰਹੇ ਆ ਵੀ ਸਾਨੂੰ ਪਤਾ ਨਹੀਂ ਸ- ਮੁੱਖ ਸਰਕਾਰ ਦੀ ਸਹਾਇਤਾ ਮਿਲੂਗੀ ਕਿ ਨਹੀਂ ਮਿਲੂਗੀ, ਲੋਕਾਂ ਨੂੰ ਘਬਰਾਉਣ ਦੀ ਕੋਈ ਲੋੜ ਤਾਂ ਨਹੀਂ?
ਅਸੀਂ ਇੱਥੇ ਇਹਨਾਂ ਪਿੰਡਾਂ ਦੇ ਵਿੱਚ ਦੇਖੋ, ਫਿਲਹਾਲ ਤਾਂ ਇਹੀ ਹੋਇਆ ਕਿ ਅਸੀਂ ਜਿੰਨਿਆਂ ਕੁ ਘਰਾਂ ਨੂੰ ਚੋ ਰਹੇ ਸੀ ਉਹਨਾਂ ਨੂੰ ਤਰਪਾਲਾਂ ਵਗੈਰਾ ਪ੍ਰੋਵਾਈਡ ਕੀਤੀਆਂ। ਪਰ ਮੈਨੂੰ ਹੁਣ ਜਿਵੇਂ ਮੀਂਹ ਵੱਧ ਰਿਹਾ, ਲੋਕਾਂ ਦੇ ਘਰਾਂ ਦੀਆਂ ਛੱਤਾਂ ਗਿਰਨੀਆਂ ਸ਼ੁਰੂ ਹੋ ਗਈਆਂ। ਅਸੀਂ ਓਪਨ ਕਹਿਤਾ, ਇੱਥੇ ਕੋਈ ਪੱਖਪਾਤ ਨਹੀਂ ਹੈ। ਬੀਡੀਓ ਦਫ਼ਤਰ ਫੋਨ ਕਰੋ, ਆਪਣਾ ਨੰਬਰ ਲਿਖਾਓ, ਉਹ ਤੁਹਾਨੂੰ ਫੋਨ ਕਰ ਦੇਣਗੇ ਵੀ ਜੀ ਤਰਪਾਲ ਆ ਕੇ ਆਪਦੀ ਲੈ ਜਾਓ। ਜਿਹੜਾ ਨਹੀਂ ਲੈ ਕੇ ਆ ਸਕਦਾ, ਉਹ ਅਸੀਂ ਸੈਕਟਰੀ ਇੱਥੇ ਭੇਜ ਦਾਂਗੇ। ਇਹਦੇ ਵਿੱਚ ਇਹ ਕੁਦਰਤੀ ਆਫਤ ਆ। ਮੈਂ ਤਾਂ ਆਪਦੇ ਸੱਚੇ ਪ੍ਰਮਾਤਮਾ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੇਰੇ ਪੰਜਾਬ ਦੇ ਲੋਕਾਂ ਤੇ ਮਿਹਰ ਕਰ। ਇਹ ਸਾਨੂੰ ਕਿਸੇ ਤਰ੍ਹਾਂ ਦਾ ਬੇਸ਼ੱਕ ਮੁਆਵਜ਼ਾ ਮਿਲੇ ਚਾਹੇ ਨਾ ਮਿਲੇ, ਜਿਹੜਾ ਉਹ ਸੱਚੇ ਪਾਤਸ਼ਾਹ ਮੁਆਵਜ਼ਾ ਦੇਵੇਗਾ ਨਾ, ਇਹ ਸਾਡੇ ਲੋਕਾਂ ਨੂੰ ਰਾਹਤ ਦੇਵੇਗਾ। ਉਦੋਂ ਵੱਡੀ ਰਾਹਤ ਕੁਛ ਨਹੀਂ ਹੈ, ਕਿਉਂਕਿ ਡਰ ਲੱਗ ਰਿਹਾ ਹੁਣ ਕੁਦਰਤੀ ਕਰੋਪ ਤੋਂ।
ਔਖੀ ਘੜੀ ਤੁਸੀਂ ਨਾਲ ਹੋ ਆਪਣੇ ਇਲਾਕੇ ਦੇ ਲੋਕਾਂ ਦੇ।
ਔਖੀ ਘੜੀ ਦੇ ਵਿੱਚ ਮੈਂ, ਮੇਰੀ ਸਰਕਾਰ ਪੂਰੀ ਤਰ੍ਹਾਂ ਮਿਹਨਤ ਨਾਲ ਖੜ੍ਹੀ ਹੈ।
ਜਿਹੜਾ ਬਣਦਾ ਹੱਕ ਆ ਉਹ ਵੀ ਦੇਵਾਂਗੇ ਜਿੱਥੇ ਸਾਨੂੰ ਲੋੜ ਪੈਂਦੀ ਹੈ। ਮੈਂ ਖੁਦ ਇਸ ਜਗ੍ਹਾ ਤੇ ਡੇਲੀ ਆ ਰਹੀ ਹਾਂ, ਮੈਂ ਮੇਰਾ ਆਉਣਾ ਫਰਜ਼ ਵੀ ਹੈ। ਇਸ ਟਾਈਮ ਮੈਂ ਐਮਐਲਏ ਬਣ ਕੇ ਨਹੀਂ ਆ ਰਹੀ, ਕਿਉਂਕਿ ਇਹਨਾਂ ਲੋਕਾਂ ਨੇ ਮੈਨੂੰ ਆਪਦੀ ਭੈਣ ਕਹਿੰਦੇ ਆ, ਮੈਨੂੰ ਧੀ ਕਹਿੰਦੇ ਆ, ਸਾਨੂੰ ਆਪਣੀ ਬੇਟੀ ਵਾਂਗ ਮੰਨਦੇ ਆ, ਤੇ ਮੇਰਾ ਫਰਜ਼ ਬਣਦਾ ਜਦੋਂ ਮੇਰੇ ਪਰਿਵਾਰਾਂ ਤੇ ਭੀੜ ਪਵੇ ਤੇ ਮੈਂ ਆਪਣੇ ਪਰਿਵਾਰਾਂ ਦੇ ਵਿੱਚ ਤੇ ਨਾਲ ਖੜੀ ਹੋਵਾਂ।
ਤਰ੍ਹਾਂ ਇਲਾਕੇ ਦੇ ਵਿੱਚ ਕਿਵੇਂ ਇਸ ਟਾਈਮ ਦਰਿਆ ਦੇ ਵਿੱਚ ਪਾਣੀ ਦਾ ਮਾਹੌਲ ਹੈਗਾ ਤੇ ਕਿਵੇਂ ਐਮਐਲਏ ਸਾਹਿਬ ਵੱਲੋਂ ਜਿਹੜੀ ਸਹਾਇਤਾ ਮਿਲ ਰਹੀ ਹੈ ਕੋਈ ਪੂਰੀ, ਖੜੇ ਆ ਤੁਹਾਡੇ ਨਾਲ?
ਹਾਂਜੀ, ਦਰਿਆ ਵਿੱਚ ਪਾਣੀ ਫੁੱਲ ਚੱਲ ਰਿਹਾ ਇਸ ਟਾਈਮ, ਤੁਸੀਂ ਤੁਹਾਡੇ ਸਾਹਮਣੇ ਜੋ ਦਿਖਾ ਰਹੇ ਕੈਮਰੇ ਵੀ ਦਿਖਾ ਰਹੇ ਤੁਸੀਂ, ਤੇ ਬਾਕੀ ਐਮਐਲਏ ਸਾਹਿਬ ਸਾਡੇ ਕੋਲ ਨਾਲ ਇਸ ਟਾਈਮ ਖੜੇ ਨੇ, ਮੈਡਮ ਜੀ ਵੀ, ਤੇ ਹੋਰ ਵੀ ਪ੍ਰਸ਼ਾਸਨ ਸਾਰਾ ਸਾਡਾ ਮੌਜੂਦ ਹੈ ਇਸ ਟਾਈਮ ਮੌਜੂਦ ਹੈ, ਤੇ ਜੋ ਵੀ ਸਾਨੂੰ ਸਹਾਇਤਾ ਦੀ ਲੋੜ ਪੈਂਦੀ ਮਿਲ ਰਹੀ ਹੈ।
ਹਾਂ ਹੂੰ ਹਾਂ ਕਿੰਨੇ ਕੁ ਲੋਕਾਂ ਦੇ ਇੱਥੇ ਘਰਾਂ ਦਾ ਨੁਕਸਾਨ ਹੋਇਆ ਵਾ ਤੇ ਕਿਸ ਤਰ੍ਹਾਂ ਉਹਨਾਂ ਨੂੰ ਮਦਦ ਦਿੱਤੀ ਜਾ ਰਹੀ ਹੈ ਤੁਹਾਨੂੰ?
ਇੱਥੇ ਪੈਂਤੀ ਚਾਲੀ ਘਰ ਹੈਗੇ ਜਿਹੜੇ ਅੰਦਰ ਹੈਗੇ ਦਰਿਆ ਦੇ ਅੰਦਰ, ਉਹਨਾਂ ਨੂੰ ਸਹੂਲਤ ਅੱਗੇ ਤਰਪਾਲਾਂ ਮਿਲੀਆਂ, ਕੁਛ ਕੁਛ ਰਹਿ ਗਈਆਂ, ਉਹਨਾਂ ਨੂੰ ਮਿਲਣੇ ਜ਼ਰੂਰੀ ਹੈ ਕਿਉਂਕਿ ਕਮਰੇ ਚੋ ਰਹੇ ਜੀ ਇਸ ਟਾਈਮ, ਹਾਲਾਤ ਮਾੜੇ ਆ ਜੀ।
ਹਾਂਜੀ ਜੀ ਜੀ ਜੀ
ਬਾਕੀ ਮੈਡਮ ਜੀ ਅੱਗੇ ਦੇਖ ਕੇ ਵੀ ਗਏ ਆ, ਹੁਣ ਵੀ ਚਲੋ ਆਪਾਂ ਜਾਣੂ ਕਰਵਾ ਦਿੰਦੇ ਇੱਕ ਵਾਰੀ।
ਹੂੰ
ਬਾਕੀ ਜੋ।
ਕੀ ਕਹੋਗੇ, ਕਿਸ ਤਰ੍ਹਾਂ ਤੁਹਾਡੇ ਪਿੰਡ ਦੇ ਵਿੱਚ ਕਿਵੇਂ ਹੈ ਹਾਲਾਤ ਬਣੇ ਹੋਏ ਤੇ ਕੀ ਕਹਿੰਦੇ ਹੋ ਤੁਸੀਂ?
ਸਾਡੇ ਪਿੰਡ ਦੇ ਹਾਲਾਤ ਤਾਂ ਸਾਰਿਆਂ ਨੂੰ ਦੇਖ ਰਹੇ ਨੇ ਪੰਜਾਬ ਦੇ ਵਿੱਚ ਵੀ ਵੀ ਬਹੁਤ ਹੀ ਮਾੜੇ ਆ, ਵੀ ਥੋੜੇ ਨਹੀਂ ਹੈਗੇ, ਬਹੁਤ ਹੀ ਜ਼ਿਆਦਾ ਮਾੜੇ ਆ।
ਹਾਂ ਹੂੰ ਤੇ ਕਿਸ ਤਰ੍ਹਾਂ ਫਿਰ ਲੋਕ ਇਕਜੁੱਟ ਹੋ ਕੇ ਕੰਮ ਕਰ ਰਹੇ ਆ, ਨਾਲ ਸਰਕਾਰੀ ਸਹਾਇਤਾ ਮਿਲ ਰਹੀ ਹੈ ਕੋਈ?
ਹਾਂਜੀ। ਹਾਂਜੀ, ਸਰਕਾਰੀ ਸਾਨੂੰ ਫੁੱਲ ਮਿਲ ਰਹੀ ਹੈ ਜੀ।
ਜੀ।
ਹਾਂਜੀ, ਐਮ ਐਲ ਏ ਸਾਹਿਬ ਸਾਡੇ ਨਾਲ ਨੇ, ਸਰਬਜੀਤ ਮਾਣੂੰਕੇ ਵਾਲੇ, ਹਰ ਵਕਤ ਇੱਥੇ ਹਾਜ਼ਰ ਹੀ ਰਹਿੰਦੇ ਆ ਜੀ। ਤਿੰਨ ਦਿਨ ਹੋ ਗਏ ਲਗਾਤਾਰ ਆਉਂਦੇ ਆ, ਠੀਕ ਹੈ, ਤੇ ਸਹਾਇਤਾ ਪੂਰੀ ਦੇ ਰਹੇ ਨੇ। ਬਾਕੀ ਜਿੱਥੇ ਲੋੜ ਪਈ ਉਹ ਜ਼ਰੂਰ ਨਾਲ ਹੀ ਖੜੇ ਆ।
ਠੀਕ ਹੈ ਜੀ। ਤੁਸੀਂ ਕਿਸ ਤਰ੍ਹਾਂ ਤੁਹਾਡੇ ਮਾਹੌਲ ਕਿਵੇਂ ਹੈ ਪਿੰਡ 'ਚ, ਘਰਾਂ ਘਰਾਂ ਦਾ ਔਖਾ ਵਾ?
ਮਾਹੌਲ ਤਾਂ ਦੇਖ ਹੀ ਰਿਹਾ ਸਾਰਿਆਂ ਨੂੰ।
ਜ਼ਿਆਦੇ ਔਖੇ ਆ ਸਾਰੇ ਲੋਕ?
ਹਾਂਜੀ ਹਾਂਜੀ ਤੇ ਹਾਂਜੀ, ਕੱਚੇ ਆ, ਪੱਕੇ ਹੀ ਚੋਈ ਜਾਂਦੇ ਆ, ਕੱਚੇ ਤਾਂ ਚੋਣੇ ਹੀ ਚੋਣੇ ਆ।
ਕਿੱਦਾਂ, ਕੱਚੇ ਘਰ ਆ, ਚੋਰੇ ਆ? ਹੂੰ
ਤੇ ਹਾਂਜੀ, ਤੇ ਮੈਡਮ ਜੀ ਆਏ ਸੀ, ਘਰਾਂ 'ਚ ਹੀ ਆਏ ਸੀ ਸਾਰਿਆਂ ਦੇ ਘਰ ਦੇਖਣ, ਤੇ ਜਦੋਂ ਵੀ ਕੋਈ ਵੀ ਦਿੱਕਤ ਆਉਂਦੀ ਜਾਂ ਕੋਈ ਫੋਨ ਕਰਦੇ ਨੇ, ਉਦੋਂ ਹੀ ਆਉਂਦੇ ਆ ਇੱਥੇ,
ਚਾਰ ਪੰਜ ਤੱਕ ਘਰ ਸਾਡੇ ਡਹਿ ਢਹਿ ਗਏ ਕੱਚੇ ਘਰ ਨੂੰ।
ਜੀ
ਤੇ ਸਹਾਇਤਾ ਪੂਰੀ ਦੇ ਰਹੇ ਆ।
ਠੀਕ ਹੈ।
ਤੇ ਹਾਂਜੀ।
ਇਲਾਕੇ ਦੇ ਵਿੱਚ ਪਿੰਡ ਕਿੰਨੇ ਕੁ ਹੈਗੇ ਪਿੰਡ ਜਿੱਥੇ ਔਖੇ ਹੋਏ ਹੋਏ ਲੋਕ ਬਹੁਤ ਜ਼ਿਆਦਾ?
ਮੀਂਹ ਦੇ ਨਾਲ, ਮੀਂਹ ਪੈਣ ਦੇ ਨਾਲ ਔਖਿਆਈ ਤਾਂ ਹੈਗੀ ਆ ਜੀ, ਨਾਲ ਨਾਲ ਪਾਣੀ ਦੀ ਕੁਦਰਤੀ ਆਫਤ ਵੀ ਆਈ ਹੋਈ ਆ। ਜਦੋਂ ਮੀਂਹ ਪੈਂਦਾ ਫਿਰ ਸਾਨੂੰ ਥੋੜ੍ਹੀ ਪ੍ਰੋਬਲਮ ਆਉਂਦੀ ਆ ਅੱਗੇ ਦਰਿਆ ਨੂੰ ਕੰਟਰੋਲ ਕਰਨ ਲਈ, ਜਿੱਦਾਂ ਕੋਈ ਵੀ ਬੋਰੇ ਬਾਰੇ ਲਾਉਂਦੇ ਆ ਤੇ ਸਾਰੀ ਆਉਂਦੀ ਆ।
ਮੁੰਡਿਆਂ ਨੇ ਆਪ ਪੂਰੇ ਬੰਨ ਨੂੰ ਕੰਟਰੋਲ ਕੀਤਾ ਜੀ?
ਹਾਂਜੀ ਹਾਂਜੀ, ਜੇ ਸੱਤ ਅੱਠ ਪਿੰਡਾਂ ਦੇ ਵਰਕਰ ਹੈਗੇ ਸਾਰੇ, ਵੀਰ ਹੈਗੇ ਨੇ ਸਾਰੇ, ਜਿਹੜੇ ਰਲ ਮਿਲ ਕੇ ਸਾਰੀ ਮਿਹਨਤ ਕਰਦੇ ਪਏ ਨੇ। ਹਾਂ, ਸਰਕਾਰ ਦੇ ਨਾਲ ਸਹਿਯੋਗ ਦੇ ਨਾਲ ਸਾਰਾ ਕੁਝ ਕਰਦੇ ਕਰ ਰਹੇ ਆ।
ਠੀਕ ਹੈ। ਜਿਹੜੇ ਪਿੰਡਾਂ ਦੇ ਵਿੱਚ ਬੰਦੇ ਕਈ ਕਿਸਾਨ ਜਥੇਬੰਦੀਆਂ ਦੇ ਪਰਨੇ ਪਾ ਕੇ ਜਾਂ ਬਿੱਲੇ ਲਾ ਕੇ ਆ ਜਾਂਦੇ ਆ ਤੇ ਨਜਾਇਜ਼ ਲੋਕਾਂ ਦੀ ਕੋਈ ਮਦਦ ਵੀ ਨਹੀਂ ਕਰਦੇ ਤੇ ਨਜਾਇਜ਼ ਬੋਲਦੇ ਆ ਕੇ, ਕੀ ਕਹੋਗੇ ਉਹਨਾਂ ਬਾਰੇ? ਕੋਈ ਮਤਾ ਪਾਇਆ ਤੁਸੀਂ?
ਦੇਖੋ ਜੀ, ਕੋਈ ਵੀ ਸਰਕਾਰ ਆ, ਚਾਹੇ ਕੋਈ ਜਥੇਬੰਦੀ ਆ, ਨਾ ਸਰਕਾਰ ਮਾੜੀ ਹੁੰਦੀ ਨਾ ਜਥੇਬੰਦੀ ਮਾੜੀ ਹੁੰਦੀ। ਮਾੜੇ ਵਿੱਚ ਕੁਝ ਲੋਕ ਹੁੰਦੇ ਆ, ਜਿਹੜੇ ਬੰਦੇ ਮਾੜੇ ਹੁੰਦੇ ਆ ਉਹ ਜਥੇਬੰਦੀ ਦਾ ਤੇ ਸਰਕਾਰ ਦਾ ਹਮੇਸ਼ਾ ਨੁਕਸਾਨ ਕਰਦੇ। ਉਹ ਭਾਵੇਂ ਜਥੇਬੰਦੀ ਦੇ ਹੋਣ ਤੇ ਭਾਵੇਂ ਸਰਕਾਰ ਦੇ ਹੋਣ।
ਪਰ ਅਸੀਂ ਇਹ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਜਦੋਂ ਇੱਥੇ ਇਲਾਕੇ ਦੇ ਲੋਕ ਜਿਹੜੇ ਨੇੜੇ ਬਾਰਾਂ ਤੇਰਾਂ ਪਿੰਡ ਆ, ਜਿਨ੍ਹਾਂ ਨੇ ਅਠਾਸੀ ਵੀ ਆਪਣੇ ਹੱਡਾਂ 'ਚ ਹੰਢਾਇਆ ਹੋਇਆ, ਫਿਰ ਤਰਾਨਵੇਂ ਦੇ ਵਿੱਚ ਵੀ ਇੱਥੇ ਹੜ੍ਹ ਆਇਆ ਸੀ, ਤੇਈ ਦੇ ਵਿੱਚ ਬਿਲਕੁਲ ਬੰਨ੍ਹ ਦੇ ਨਾਲ ਪਾਣੀ ਆ ਗਿਆ ਸੀ, ਪਰ ਚਲੋ ਪਰਮਾਤਮਾ ਦੀ ਕਿਰਪਾ ਬਚਾਅ ਹੋ ਗਿਆ। ਜਿੱਥੋਂ ਤੇਈ ਦੇ ਸੀ ਉੱਥੇ ਹੀ ਹੁਣ ਫਿਰ ਆਪਾਂ ਖੜ੍ਹੇ ਹਾਂ, ਅੱਜ ਪੱਚੀ ਦੇ ਵਿੱਚ ਵੀ ਖੜ੍ਹੇ ਹਾਂ। ਇਹ ਸਾਰੇ ਬੰਦੇ ਸੇਵਾ ਕਰ ਰਹੇ ਆ। ਆਪਾਂ ਇਹ ਅਪੀਲ ਕਰਦੇ ਵੀ ਕੋਈ ਆ ਕੇ ਤੇ ਸਿਆਸਤ ਦੀਆਂ ਰੋਟੀਆਂ ਨਾ ਸੇਕੇ, ਉਹ ਭਾਵੇਂ ਕੋਈ ਸਿਆਸੀ ਪਾਰਟੀ ਵਾਲਾ ਹੋਵੇ ਤੇ ਭਾਵੇਂ ਕੋਈ ਵੀ ਹੋਵੇ, ਕਿਉਂਕਿ ਅਸੀਂ ਖੁਦ ਅਸੀਂ ਵੀ ਕਿਸਾਨ ਜਥੇਬੰਦੀਆਂ ਨਾਲ ਜੁੜੇ ਹੋਏ ਹਾਂ।
ਝੰਡਾ ਬਿੱਲਾ ਲੈ ਕੇ ਨਹੀਂ ਆ,
ਝੰਡਾ ਬਿੱਲਾ ਲਾ ਕੇ ਨਹੀਂ ਅਸੀਂ ਆਏ, ਉਹ ਘਰੇ ਰੱਖ ਕੇ ਆਏ ਆ। ਜੇ ਕਿਸੇ ਦੀ ਨਿੱਜੀ ਖੁੰਦਕ ਹੈ ਆ, ਉਹ ਆਪਦੀ ਘਰੇ ਬੈਠ ਕੇ ਨਿਬੇੜੇ, ਇੱਥੇ ਸਾਂਝੇ ਇਕੱਠ ਦੇ ਵਿੱਚ ਨਾ ਨਿਬੇੜੇ।
ਹੁਣ ਕੋਈ ਮਤਾ ਵੀ ਪਾਇਆ ਜੀ ਆਪਣੇ?
ਮਤਾ ਸਵੇਰੇ ਅਸੀਂ ਸਾਰੇ ਜਣੇ ਇਕੱਠੇ ਹੋਏ ਸੀ, ਛੇ ਸੱਤ ਪਿੰਡਾਂ ਦੇ ਬੰਦੇ ਦੋ ਦੋ ਬੰਦੇ ਲੈ ਕੇ ਗਿਆਰਾਂ ਮੈਂਬਰੀ ਕਮੇਟੀ ਬਣਾਈ ਗਈ।
ਛੇ ਪਿੰਡਾਂ ਦੇ ਬੰਦੇ ਸੀਗੇ,
ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਵੀ ਜੇ ਕੋਈ ਬਾਹਰੋਂ ਵੀ ਮਦਦ ਕਰਨ ਵਾਸਤੇ ਆਉਂਦਾ, ਇੱਕ ਤਾਂ ਸਾਡਾ ਇਹ ਵੀ ਅਸੀਂ ਕਿਸੇ ਕੋਲੋਂ ਪੈਸਾ ਲਿਆ ਨਹੀਂ, ਜਿਵੇਂ ਡੀਜ਼ਲ ਆ ਉਹਨੂੰ ਕਿਹਾ ਡੀਜ਼ਲ ਦੀ ਲੋੜ ਆ ਸਾਡੀ, ਉਹ ਸੇਵਾ ਕਰ ਦਿਓ। ਜਿਵੇਂ ਦੁਪਹਿਰੇ ਪ੍ਰਸ਼ਾਦੇ ਦੀ ਲੋੜ ਪੈਂਦੀ ਆ, ਉਹ ਪ੍ਰਸ਼ਾਦਾ ਆ ਜਾਂਦਾ, ਪ੍ਰਸ਼ਾਦਾ ਛਕ ਕੇ ਸੰਗਤ ਫਿਰ ਲੱਗ ਜਾਂਦੀ ਆ। ਵੀ ਪੈਸਾ ਫੜੀਏ ਨਾ, ਕਿਉਂਕਿ ਜੇ ਪੈਸਾ ਫੜਾਂਗੇ ਤੇ ਉਹਦਾ ਰੌਲਾ ਪੈਣਾ ਹੀ ਪੈਣਾ, ਪੈਸੇ ਦਾ ਰੌਲਾ ਪੈਣਾ, ਉਹ ਕਿਸੇ ਨਾ ਕੋਈ ਵੱਧ ਖਾ ਗਿਆ, ਘੱਟ ਖਾ ਗਿਆ। ਚੀਜ਼ ਦੀ ਉਸ ਦੀ ਡਿਮਾਂਡ ਕਰੋ ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਹੈ ਮੌਕੇ ਤੇ। ਉਹਦੇ ਵਿੱਚ ਮਤਾ ਇਹ ਪਾਇਆ ਸੀ ਵੀ ਕੋਈ ਵੀ ਆਵੇ ਆ ਸਕਦਾ, ਪਰ ਇੱਥੇ ਆ ਗਿਆ ਵੀ ਇਹ ਨਹੀਂ ਵੀ ਆਪਣਾ ਬਿੱਲਾ ਲਾ ਕੇ ਆਵੇ ਤੇ ਆਪਣੀ ਚੌਧਰ ਝਾੜੇ, ਉਹ ਚੌਧਰ ਝਾੜਨ ਵਾਲੇ ਤੋਂ ਆਪਾਂ ਜ਼ਰੂਰ ਰੋਕਦੇ ਹਾਂ। ਹਾਂ, ਜੇ ਮੰਨ ਲਓ ਹੁਣ ਜਿਵੇਂ ਅੱਜ ਸਾਡੇ ਕੋਲ ਇੱਕ ਜਥੇਬੰਦੀ ਉਧਰੋਂ ਵੀ ਆਈ ਸੀ, ਉਹ ਸਵੇਰੇ ਪ੍ਰਸ਼ਾਦਾ ਪਾਣੀ ਲੈ ਕੇ ਆਏ, ਜੇ ਆਪਾਂ ਕੱਲੀ ਇਹ ਗੱਲ ਕਹਿਦਾ ਵੀ ਉਹ ਬਿੱਲਾ ਲਾ ਕੇ ਕਿਉਂ ਆਏ, ਉਹ ਆਪਾਂ ਰੋਕ ਨਹੀਂ ਸਕਦੇ। ਹਾਂ, ਜੇ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਕਿਸੇ ਦੇ ਖਿਲਾਫ ਆ, ਚਾਹੇ ਉਹ ਮੀਡੀਆ ਨਾ ਹੋਵੇ, ਚਾਹੇ ਕਿਸੇ ਵੀ ਲੀਡਰ ਨਾਲ ਹੋਵੇ, ਮੈਂ ਨਹੀਂ ਕਹਿੰਦਾ ਵੀ ਆਮ ਆਦਮੀ ਪਾਰਟੀ ਦਾ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ। ਤੁਹਾਡੇ ਤੋਂ ਪਹਿਲਾਂ ਕਲੇਰ ਸਾਹਿਬ ਆਏ ਸੀ, ਉਹ ਵੀ ਆਏ, ਅਸੀਂ ਉਹਨਾਂ ਨੂੰ ਡਿਮਾਂਡ ਕੀਤੀ, ਉਹ ਤੇਲ ਵਾਸਤੇ ਪੈਸੇ ਸਾਨੂੰ ਦੇ ਕੇ ਗਏ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਉਹਨਾਂ ਨੂੰ ਵੀ ਜੀ ਆਇਆਂ।
ਮਾਣੂਕੇ ਵਾਲੇ ਮੈਡਮ ਪਹਿਲਾਂ ਵੀ ਆਏ ਸੀ, ਉਦਣ ਵੀ ਦਸ ਹਜ਼ਾਰ ਦਾ ਤੇਲ ਇੱਥੇ ਸੇਵਾ ਕਰਕੇ ਗਏ, ਜਿਸ ਦਿਨ ਇਹ ਪੰਜ ਦਿਨ ਪਰਸੋਂ ਇੱਥੇ ਪੰਜ ਘੰਟੇ ਰਹੇ ਸਾਡੇ ਕੋਲ। ਇਹਨਾਂ ਪ੍ਰੋਫੈਸਰ ਸਾਹਿਬ ਸਾਡੇ ਕੋਲ ਆ, ਇਹਨਾਂ ਨੇ ਸਾਡੇ ਨਾਲ ਦਰਖਤ ਵੀ ਅੰਦਰ ਸਟਾਏ। ਸਾਡੇ ਕੋਲੇ ਦੇਖੋ ਇਹ ਨਹੀਂ ਹੁੰਦਾ, ਕਈ ਕੰਮ ਹੁੰਦੇ ਆ ਮੌਕੇ ਤੇ ਹੋ ਜਾਂਦੇ ਆ।
ਕਿਉਂਕਿ ਇਹ ਮੌਕਾ ਸੇਵਾ ਦਾ ਹੀ ਆ।
ਹਾਂਜੀ, ਕਈ ਕੰਮ ਹੁੰਦੇ ਥੋੜਾ ਟਾਈਮ ਲੱਗਦਾ ਉਹਨੂੰ, ਕਿਉਂਕਿ ਆਪਾਂ ਘਰਾਂ ਦੇ ਕੰਮ ਆ, ਪੰਜ ਜੀ ਹੁਣ ਆਪਣੇ ਕੋਲੇ ਉਹ ਨਹੀਂ ਖੁਸ਼ ਹੁੰਦੇ ਤੇ ਆਪਾਂ ਸਾਰੇ ਪੰਜਾਬ ਨੂੰ, ਸਾਰੇ ਪਿੰਡ ਨੂੰ ਕਿੱਥੋਂ ਖੁਸ਼ ਕਰ ਲਵਾਂਗੇ?
ਠੀਕ ਹੈ ਜੀ,
ਇੰਨੇ ਇਲਾਕੇ ਆ, ਇਹਨਾਂ ਨੂੰ ਖੁਸ਼ ਕਰਨਾ ਬੜਾ ਔਖਾ, ਕੋਈ ਨਾ ਕੋਈ ਮਤਭੇਦ ਹੁੰਦੇ ਆ। ਤੇ ਅੱਜ ਵੀ ਹੁਣ ਮਾਣੂਕੇ ਵਾਲੇ ਆਏ, ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਆ, ਇਹਨਾਂ ਨੇ ਡੀਜ਼ਲ ਦੀ ਸੇਵਾ ਅੱਜ ਵੀ ਕੀਤੀ ਆ। ਅਸੀਂ ਕਹਿੰਦੇ ਆ ਵੀ ਇਸੇ ਤਰ੍ਹਾਂ ਹੀ ਫੇਰ ਸੇਵਾ ਕਰਦੇ ਰਹਿਣ।
ਠੀਕ ਹੈ ਜੀ,
ਦਸ ਹਜ਼ਾਰ ਕੈਸ਼,
ਦਸ ਹਜ਼ਾਰ ਦੀ ਕੈਸ਼ ਦੀ ਵੀ ਸੇਵਾ ਕੀਤੀ ਆ, ਬਾਕੀ ਤੇਲ ਦਾ ਡਰਮ ਜਿਹੜਾ ਉਹ ਵੀ ਇਹਨਾਂ ਨੇ ਦਿੱਤਾ ਆ।
ਤੇਲ ਦਾ ਡਰਾਮਾ।
ਅਸੀਂ ਧੰਨਵਾਦ ਕਰਦੇ ਆ ਜੀ ਤੁਹਾਡਾ, ਮੀਡੀਆ ਦਾ ਵੀ ਅਸੀਂ ਧੰਨਵਾਦ ਕਰਦੇ ਆ। ਪਿਛਲੇ ਪੰਜ ਦਿਨ ਤੋਂ ਇੱਥੇ ਚੱਲ ਰਿਹਾ, ਹੋਰ ਮੀਡੀਆ ਵਾਲੇ ਵੀ ਆਏ, ਅੱਜ ਤੁਸੀਂ ਵੀ ਆਏ, ਮੈਡਮ ਵੀ। ਇੱਕ ਗੇੜਾ ਰੋਜ਼ ਦਾ ਇਹਨਾਂ ਦਾ ਹੁੰਦਾ, ਕਈ ਵਾਰ ਪੰਜ ਘੰਟੇ ਰਹਿੰਦੇ, ਚਾਰ ਘੰਟੇ, ਕਿਉਂਕਿ ਬਾਕੀ ਥਾਵਾਂ ਤੇ ਵੀ ਜਾਣਾ ਹੁੰਦਾ ਉਹਨਾਂ ਨੂੰ, ਬਾਕੀ ਵੀ ਕੰਮ ਨੇ ਉਹਨਾਂ ਨੇ ਉਹ ਵੀ ਕਰਨੇ ਨੇ। ਇਸ ਕਰਕੇ ਅਸੀਂ ਉਹਨਾਂ ਦਾ ਇੱਥੇ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਧੰਨਵਾਦ ਕਰਦੇ ਹਾਂ।
ਠੀਕ ਹੈ।